ਹਾਂਜੀ।
ਕੀ ਨਾਂ ਕੀ ਹੈ?
ਗੁਰਮੀਤ ਸਿੰਘ ਜੀ।
ਤਾਂ ਕੀ ਕਹਿਣਾ ਚਾਹੋਗੇ ਅੱਜ ਜਿਹੜਾ?
ਹਾਂਜੀ, ਅਸੀਂ ਮੰਤਰੀ ਸਾਹਿਬ ਦਾ ਤੇ ਪੰਚਾਇਤ ਦਾ ਧੰਨਵਾਦ ਕਰਦੇ ਹਾਂ, ਜਿੰਨਾ ਇਹ ਸਾਰੇ ਕੰਮ ਕੀਤੇ ਤੇ ਕਰੀ ਜਾ ਰਹੇ ਨੇ ਪਿੰਡ ਵੱਲੋਂ।
ਕਿਸ ਤਰ੍ਹਾਂ ਦਾ ਪਿੰਡ ਸਭਰਾਂ ਵਿੱਚ ਕੰਮ ਜਿਹੜਾ ਹੁੰਦਾ?
ਕੰਮ ਜੀ ਬਹੁਤ ਤਗੜੇ ਪੱਧਰ ਤੇ ਹੋ ਰਿਹਾ, ਸਾਰਾ ਹੀ ਹੋ ਰਿਹਾ ਵਾ ਇੱਕ ਵੱਡੇ ਹੀ।
ਕਿਹੜਾ ਕਿਹੜਾ ਕੰਮ ਹੁੰਦਾ?
ਗਲੀਆਂ ਨਾਲੀਆਂ ਦਾ, ਪਾਈਪਾਂ, ਪਾਈਪ ਲਾਈਨ, ਸਕੂਲ ਦੀ ਗਰਾਊਂਡ ਦਾ, ਸਕੂਲ ਦਾ, ਛੱਪੜ ਦਾ, ਕੋਈ ਵੀ ਕੰਮ ਵੱਲੋਂ ਕਸਰ ਨਹੀਂ ਛੱਡੀ ਜਾ ਰਹੀ ਪੰਚਾਇਤ ਵੱਲੋਂ, ਸਰਪੰਚ ਸਾਹਿਬ ਵੱਲੋਂ।
Vice chairman school management committee, senior secondary school Sabra.
ਅੱਜ ਪਿੰਡ ਸਭਰਾ ਦੇ ਵਿੱਚ ਜਿਹੜਾ ਸੜਕ ਦਾ ਉਦਘਾਟਨ ਕੀਤਾ ਜਾਣਾ, ਇਹ ਕਿੱਦਾਂ ਦੇਖਦੇ ਹੋ?
ਇਹ ਜੀ ਪਿੰਡ ਦੇ ਬਿਲਕੁਲ ਸੈਂਟਰ ਦੇ ਵਿੱਚ ਸੜਕ ਸੀ ਜੀ, ਬਹੁਤ ਮੰਦੀ ਹਾਲ ਸੀ। ਇਹਦੇ ਵਿੱਚ ਰਸਤੇ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਪੈਂਦੇ ਆ, ਨਾਲ ਹੀ ਸੀਵਰੇਜ ਪਾ ਕੇ, ਨਾਲ ਹੀ ਐਂ ਪਾਣੀ ਦਾ ਨਿਕਾਸ ਕਰਕੇ ਬਹੁਤ ਵਧੀਆ ਜੀ ਕੰਮ ਹੋ ਰਿਹਾ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ, ਜਿਨ੍ਹਾਂ ਨੇ ਜੀ ਬਹੁਤ ਨਰਕੀ ਹਿਸਾਬ ਨਾਲ ਜੀ ਕੱਢਿਆ ਜਿਹੜਾ ਜੀ। ਪਿੰਡ ਵਾਸੀ ਵੀ ਧੰਨਵਾਦ ਕਰਦੇ ਇਹਦਾ, ਬਹੁਤ ਬਹੁਤ ਮਿਹਰਬਾਨੀ ਜੀ।
ਵਿੱਚ ਅੱਜ ਸੜਕ ਦਾ ਉਦਘਾਟਨ।
ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਤੇ ਸਰਦਾਰ ਦਿਲਬਾਗ ਸਿੰਘ ਪੀਏ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਦੋਂ ਦੀ ਸਰਕਾਰ ਬਣੀ ਆ, ਪਿੰਡਾਂ 'ਚ ਬਹੁਤ ਹੀ ਵਧੀਆ ਵਿਕਾਸ ਹੋ ਰਿਹਾ। ਸ਼ੁਰੂ ਤੋਂ, ਸਟਾਰਟਿੰਗ ਤੋਂ ਹੀ ਵਿਕਾਸ ਸ਼ੁਰੂ ਕਰਤਾ ਸੀ। ਅਸੀਂ ਬਹੁਤ-ਬਹੁਤ ਧੰਨਵਾਦ ਹਾਂ ਜੀ।
ਨਗਰ ਪੰਚਾਇਤ।
ਅ, ਅੱਜ ਪਿੰਡ ਦੇ ਵਿਕਾਸ ਜਿਹੜਾ ਹੋ ਰਿਹਾ, ਕਿੱਦਾਂ ਦੇਖਦੇ ਹੋ?
ਪਿੰਡ ਦਾ ਵਿਕਾਸ ਜੋ ਜਦੋਂ ਦੀ ਸਰਕਾਰ ਬਣੀ ਉਦੋਂ ਤੋਂ ਹੀ ਕੰਮ ਚੱਲਣ ਡਿਆ ਵਾ, ਜੰਗੀ ਪੱਧਰ ਤੇ ਕੰਮ ਚੱਲ ਰਿਹਾ। ਇਹ ਜਿਹੜੀ ਬਾਬੇ ਵੀਰ ਸਿੰਘ ਵਾਲੀ ਸੜਕ ਸੀ ਬੱਸ ਸਟੈਂਡ ਤੋਂ ਲੈ ਕੇ ਗਦਾਈ ਗੁਰਦੁਆਰੇ ਤੱਕ, ਇਹ ਬੜੇ ਚਿਰ ਦੀ ਇਹਦੀ ਹਾਲਤ ਖਸਤਾ ਹੋਈ, ਦਸ ਸਾਲ ਤੋਂ ਤੋਂ ਜ਼ਿਆਦਾ ਟਾਈਮ ਹੋ ਗਿਆ ਜਿਹੜੀ ਖਸਤਾ ਹੋਈ। ਇਹ ਮੰਤਰੀ ਸਾਹਿਬ ਨੂੰ ਕਹਿ ਕੇ ਉਹਨਾਂ ਸੜਕ ਪਵਾਤੀ ਆ। ਇਹਦੇ ਵਿੱਚ ਹੀ ਥੱਲੇ ਸੀਵਰੇਜ ਪਵਾਤਾ, ਪਹਿਲੋਂ ਅੱਗੇ ਸਾਈਡਾਂ ਨਾਲੀਆਂ ਸੀ, ਸੀਵਰ ਵੱਡਾ ਪਵਾ ਕੇ ਇਹਨੂੰ ਤਿਆਰ ਕੀਤਾ। ਅੱਜ ਲੁੱਕ ਕਿੱਥੇ ਪੈ ਰਹੀ ਹੈ।
ਕੀ ਕਹਿਣਾ ਚਾਹੋਗੇ ਯਾਰ?
ਧੰਨਵਾਦ ਅਵਤਾਰ ਸਿੰਘ ਦਾ, ਲਾਲਜੀਤ ਭੁੱਲਰ ਦਾ ਧੰਨਵਾਦ, ਜਿਹਨੇ ਸਾਡਾ ਕੋਹੜ ਕੱਢਤਾ ਸੜਕ ਦਾ। ਘੇਰੇ ਘੇਰੇ ਪਿੰਡ ਦੇ ਹੈ, ਉਹ ਵੀ ਬਣ ਚੱਲੀ ਬਣੀ ਆ। ਬਹੁਤ ਧੰਨਵਾਦ ਹੈ ਜੀ।
ਸ਼ਮਸ਼ੇਰ ਸਿੰਘ ਹੈ ਜੀ।
ਹਾਂਜੀ, ਤਾਂ ਜਿੱਦਾਂ ਪਿੰਡ ਦੀਆਂ ਗਲੀਆਂ ਦਾ ਕੰਮ ਚੱਲਦਾ ਪਿਆ ਹੈ, ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਵਿਕਾਸ ਪਿੰਡ ਦੇ ਵਿੱਚ ਹੋ ਰਿਹਾ, ਕੀ ਕਹਿਣਾ ਚਾਹੋਗੇ?
ਇਹ ਜੀ ਬਹੁਤ ਬਹੁਤ ਧੰਨਵਾਦ ਇਹ ਸਰਕਾਰ ਦਾ ਔਰ ਇਲਾਕੇ ਦੇ ਜਿਹੜੇ ਮੰਤਰੀ ਆ ਸਰਦਾਰ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦਾ ਬਹੁਤ ਧੰਨਵਾਦ ਆ ਕਿ ਉਹਨਾਂ ਨੇ ਸਾਰੇ ਹੀ ਇਲਾਕੇ ਦੇ ਵਿੱਚ ਇਹ ਜਿਹੜਾ ਵਿਕਾਸ ਹੈ ਬਹੁਤ ਤੇਜ਼ੀ ਦੇ ਨਾਲ ਚੱਲ ਰਿਹਾ ਵਾ, ਜਿਨ੍ਹਾਂ ਦੇ ਵਿੱਚ ਅੱਜ ਇਹ ਜਿਹੜੀ ਸੜਕ ਗਦਾਈ ਕੇ ਪੱਤੀ ਤੋਂ ਲੈ ਕੇ ਬਾਬਾ ਵੀਰ ਸਿੰਘ ਗੁਰਦੁਆਰਾ ਥਾਣੀ ਹੁੰਦੀ ਹੋਈ ਅੱਡੇ ਤੱਕ ਜਿਹੜੀ ਉਹ ਜਾਂਦੀ ਆ, ਜਿਹਦਾ ਅੱਜ ਉਦਘਾਟਨ ਇਹ ਨਗਰ ਦੇ ਸਰਪੰਚ ਔਰ ਪਤਵੰਤੇ ਸੱਜਣ ਸਰਦਾਰ ਅਵਤਾਰ ਸਿੰਘ ਜੀ ਔਰ ਹੋਰ ਪਤਵੰਤੇ ਸੱਜਣ ਜਿਹੜੇ ਉਹ ਇਸ ਜਗ੍ਹਾ ਤੇ ਆਏ ਆ, ਜਿਹਦਾ ਉਦਘਾਟਨ ਜਿਹੜਾ ਹੁਣ ਹੋ ਰਿਹਾ ਵਾ। ਅਸੀਂ ਧੰਨਵਾਦ ਕਰਦੇ ਹਾਂ ਸਮੁੱਚੀ ਨਗਰ ਪੰਚਾਇਤ ਸਭਰਾ ਦਾ ਔਰ ਪਤਵੰਤੇ ਸੱਜਣਾ ਦਾ ਔਰ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦਾ, ਜਿਨ੍ਹਾਂ ਨੇ ਆਪਣੇ ਦੇਖ ਰੇਖ ਦੇ ਵਿੱਚ ਜਿਹੜੇ ਵੱਡੇ ਵੱਡੇ ਕਾਰਜ ਜਿਹੜੇ ਆਪਣੇ ਇਲਾਕੇ ਦੇ ਵਿੱਚ ਚਲਾਏ ਹੋਏ ਆ।
ਤੋਂ ਵੱਡੀ ਗੱਲ ਹੈ ਜੀ, ਪੰਜਾਬ ਸਰਕਾਰ ਔਰ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਰਕਾਰ ਬਣਦੇ ਸਾਰ ਹੀ ਜਿਹੜੇ ਵਿਕਾਸ ਦੇ ਕੰਮ ਜ਼ੋਰਾਂ ਨਾਲ ਸ਼ੁਰੂ ਕਰਤੇ ਸੀ ਤੇ ਪੰਜਾਬ ਦੇ ਪਿੰਡਾਂ ਦੀ ਵੀ ਜਿਹੜੀ ਨੁਹਾਰ ਬਦਲ ਰਹੇ ਆ। ਬਹੁਤ ਬਹੁਤ ਧੰਨਵਾਦ ਕਰਦੇ।
ਜਿੱਦਾਂ ਪਿੰਡ ਸਭਰਾ ਦੇ ਵਿੱਚ ਵਿਕਾਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਤੁਹਾਡੇ ਸਹਿਯੋਗ ਦੇ ਨਾਲ ਜਿਹੜਾ ਪਿੰਡਾਂ ਦੀ ਜਿਹੜੀ ਨੁਹਾਰ ਬਦਲੀ ਜਾ ਰਹੀ ਹੈ ਪੰਚਾਇਤ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪੱਤਰਕਾਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜੇ ਅੱਜ ਨਗਰ ਸਭਰਾ ਵਿੱਚ ਪਹੁੰਚੇ। ਅਸੀਂ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ, ਪੀਏ ਦਿਲਬਾਗ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਬਹੁਤ ਸਹੂਲਤਾਂ ਦਿੱਤੀਆਂ, ਜੋ ਕਿ ਸਾਡੀ ਬਹੁਤ ਸਮੇਂ ਤੋਂ ਮੰਗ ਹੀ ਆ ਸੜਕ ਦੀ। ਸੜਕ ਬਣੀ ਹੀ ਟਾਈਮ ਲੱਗ ਗਿਆ, ਅੱਜ ਜਿਹੜੀ ਆ ਲੁੱਕ ਪਾ ਕੇ ਇਹਨੂੰ ਮੁਕੰਮਲ ਕੀਤਾ ਜਾ ਰਿਹਾ। ਬਾਕੀ ਹੋਰ ਪਿੰਡ ਦੇ ਵਿੱਚ ਬਹੁਤ ਕੰਮ ਚੱਲ ਰਿਹਾ, ਗਲੀਆਂ ਨਾਲੀਆਂ ਦੇ ਵੀ ਬਹੁਤ ਹੋ ਰਿਹਾ, ਛੱਪੜਾਂ ਦਾ ਕੰਮ ਹੋ ਰਿਹਾ ਵਾ। ਬਹੁਤ ਸਾਡੇ ਪਿੰਡ ਨੂੰ ਸਹੂਲਤ ਮਿਲੀ ਆ। ਇਹ ਲੁੱਕ ਥੋੜੀ ਜਿਹੀ ਲੇਟ ਹੋ ਗਈ ਸੀ। ਮੰਤਰੀ ਸਾਹਿਬ ਆਏ ਸਕੂਲ 'ਚ, ਉਦੋਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਉਸੇ ਵੇਲੇ ਜੇਈ ਸਾਹਿਬ ਨੂੰ ਫੋਨ ਕਰਕੇ ਤੇ ਅੱਜ ਸਾਡੇ ਸ਼ੁਰੂ ਹੋ ਰਿਹਾ।
ਕਿਹੜੀ ਇਹ ਸੜਕ ਹੈ ਜਿਹੜੀ ਇਹ ਕਿਹੜੇ ਰਾਹ ਦੀ ਹੈ?
ਇਹ ਜੀ ਆਪਣੇ ਗਦਾਈ ਕੇ ਪੱਤੀ ਤੋਂ, ਗੁਰਦੁਆਰੇ ਤੋਂ ਲਾ ਕੇ ਬੱਸ ਸਟੈਂਡ ਤੱਕ ਜਾ ਰਹੀ ਸਭਰਾ ਦੇ।
ਹੋਰ ਕਿਹੜੇ ਕਿਹੜੇ ਕੰਮ ਜਿਹੜੇ ਪਿੰਡ ਦੇ ਜਿਹੜੇ ਕਰਵਾਏ ਜਾ ਰਹੇ?
ਪਿੰਡ ਦੇ ਕੰਮ ਜੀ ਆਪਣੇ ਗਲੀਆਂ ਦਾ ਚੱਲ ਰਿਹਾ ਵਾ, ਸੀਵਰੇਜ ਪਾ ਕੇ ਫੇਰ ਉੱਤੇ ਆਪਣੇ ਲੋਕ ਟਾਇਲ ਲਾ ਕੇ ਬਹੁਤ ਵਧੀਆ ਕੰਮ ਸੁਚੱਜੇ ਢੰਗ ਨਾਲ ਕੀਤੇ ਜਾ ਰਹੇ ਆ, ਜੋ ਕੋਈ ਕੋਈ ਵੀ ਦਿੱਕਤ ਨਾ ਆਵੇ।
ਤਾਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਪੰਚਾਇਤ ਮੈਂਬਰਾਂ ਨੂੰ?
ਪੰਚਾਇਤ ਮੈਂਬਰਾਂ ਵੱਲੋਂ ਬਹੁਤ ਵਧੀਆ ਸਹਿਯੋਗ ਮਿਲ ਰਿਹਾ, ਪਿੰਡ ਵੱਲੋਂ ਵੀ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ। ਸਾਡੀ ਮੰਨ ਲਓ ਬਹੁਤ ਵਧੀਆ ਜਿਹੜੇ ਮੈਂਬਰ ਪੰਚਾਇਤ ਰਲ ਕੇ ਕੰਮ ਕਰ ਰਹੇ ਆ, ਕੋਈ ਸਾਡੇ ਵਿੱਚ ਤੇਰ ਮੇਰ ਨਹੀਂ ਹੈਗੀ ਜੀ। ਸਾਡਾ ਬਹੁਤ ਇਕੱਠ ਹੈ ਇੱਕ ਦੂਜੇ ਨਾਲ। ਤੇ ਸਕੂਲ ਦਾ ਸਟੇਡੀਅਮ ਇੱਕ ਕਰੋੜ ਸਾਢੇ ਸੋਲਾਂ ਲੱਖ ਰੁਪਈਆ ਆਇਆ, ਬਹੁਤ ਵਧੀਆ ਤਰੀਕੇ ਨਾਲ ਬਣ ਰਿਹਾ ਵਾ। ਜਿੱਦਣ ਬਣ ਗਿਆ ਉਦੋਂ ਬਹੁਤ ਵਧੀਆ, ਜਾਣੀ ਕਿ ਜਿੰਨੀਆਂ ਵੀ ਹੈਗੀਆਂ ਆਪਣੀਆਂ ਪੌੜੀਆਂ ਰੰਗ ਕਰਕੇ, ਲਾਈਟਾਂ ਲਗਾ ਕੇ, ਜਿੰਨੀਆਂ ਵੀ ਗਰਾਊਂਡਾਂ ਬਣਨੀਆਂ ਸਭ ਤਿਆਰ ਕਰਕੇ ਜਲਦੀ ਤੋਂ ਜਲਦੀ ਤਿਆਰ ਹੋ ਜਾਣਗੀਆਂ। ਕੋਈ ਅਲੀਸ਼ਾਨ ਗਰਾਊਂਡ ਬਣੂਗੀ, ਸਾਰੇ ਪੰਜਾਬ ਨੂੰ ਵੱਖਰੀ। ਪੰਜ ਗਰਾਊਂਡਾਂ ਆਈਆਂ ਸੀ ਸਾਰੀਆਂ ਸਾਰੇ ਪੰਜਾਬ ਦੇ ਵਿੱਚ, ਇੱਕ ਇਕੱਲੇ ਸਭਰਾ ਨੂੰ ਹੀ ਮੰਤਰੀ ਸਾਹਿਬ ਨੇ ਦਿੱਤੀ ਹੈ ਜੀ।
ਹੂੰ।
ਸਿੰਘ ਮੈਂਬਰ ਪੰਚਾਇਤ ਸਭਰਾ।
ਤੇ ਪਿੰਡ ਦੇ ਵਿੱਚ ਵਿਕਾਸ ਜਿਹੜਾ ਪੰਜਾਬ ਸਰਕਾਰ ਵੱਲੋਂ ਬੜੇ ਵੱਡੇ ਪੱਧਰ ਤੇ ਜਿਹੜਾ ਕੀਤਾ ਜਾ ਰਿਹਾ, ਕੀ
ਪੰਜਾਬ ਸਰਕਾਰ ਵੱਲੋਂ ਅ, ਵੱਖ-ਵੱਖ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੀ ਲੜੀ ਤਹਿਤ ਪਿੰਡ ਸਭਰਾ ਦੇ ਵਿੱਚ ਬਹੁਤ ਸਾਰੇ ਵਿਕਾਸ ਕਾਰਜ ਕੁਝ ਜਿਹੜੇ ਆ ਮੁਕੰਮਲ ਹੋ ਚੁੱਕੇ ਆ, ਕੁਝ ਸ਼ੁਰੂ ਕੀਤੇ ਆ, ਕੁਝ ਵਿਚਾਰ ਅਧੀਨ ਆ। ਉਹਨਾਂ ਦੇ ਵਿੱਚੋਂ ਇੱਕ ਸੜਕ ਆ, ਸਮੇਂ-ਸਮੇਂ ਦੀਆਂ ਸਰਕਾਰਾਂ ਆਈਆਂ ਵਾ, ਸਾਡੇ ਜਿਹੜੀ ਇਹ ਮੇਨ ਸੜਕ ਸੀ ਪਿੰਡ ਦੀ, ਬਾਬੇ ਵੀਰ ਸਿੰਘ ਦੇ ਅ, ਅਸਥਾਨਾਂ ਨੂੰ ਜਾਂਦੀ ਸੀ ਤੇ ਗਦਾਈ ਕੀ ਪੱਤੀ ਤੱਕ ਇਹ ਸੜਕ ਜਾਂਦੀ ਸੀ। ਇਹਦੀ ਪਿਛਲੇ ਦਸ ਸਾਲਾਂ ਤੋਂ ਕੋਈ ਰਿਪੇਅਰ ਨਹੀਂ, ਕੋਈ ਇੱਥੇ ਲੁੱਕ ਨਹੀਂ ਆਈ ਤੇ ਬਹੁਤ ਵੱਡੀ ਮੰਗ ਸੀ ਪਿੰਡ ਵਾਸੀਆਂ ਦੀ, ਜੋ ਸਰਕਾਰ ਬਣਦਿਆਂ ਹੀ ਵਿਚਾਰ ਅਧੀਨ ਲਿਆ ਕੇ ਇਹਦੀ ਪ੍ਰਪੋਜ਼ਲ ਬਣਾ ਕੇ ਇਹਦੇ ਉੱਤੇ ਜਿੱਥੋਂ ਕਿਤੇ ਨੀਵੀਂ ਹੀ ਗਟਕਾ ਪਾ ਕੇ ਉੱਚੀ ਕੀਤੀ ਗਈ ਆ ਤੇ ਅੱਜ ਜਿਹੜੀ ਆ ਇਹਦੀ ਲੁੱਕ ਪਾ ਕੇ ਤੇ ਇਹ ਜਿਹੜੀ ਸੜਕ ਆ ਪਿੰਡ ਵਾਸੀਆਂ ਦੇ ਲਈ ਚੱਲਣ ਦੇ ਲਈ ਜਿਹੜੀ ਆ ਉਹ।
ਤਾਂ ਕਿਸ ਤਰ੍ਹਾਂ ਦੇ ਵਿਕਾਸ ਜਿਹੜੇ ਪਿੰਡ 'ਚ?
ਵਿਕਾਸ ਅਹ, ਪਿੰਡ ਦੇ ਵਿੱਚ ਜਿਵੇਂ ਸਿੱਖਿਆ ਕ੍ਰਾਂਤੀ ਤਹਿਤ ਸਕੂਲਾਂ ਦੇ ਵਿਕਾਸ ਚੱਲ ਰਹੇ ਆ, ਸਾਡੇ ਪਿੰਡ ਦਾ ਸਟੇਡੀਅਮ ਬਹੁਤ ਆਲੀਸ਼ਾਨ ਬਣ ਰਿਹਾ ਜੀ, ਛੱਪੜਾਂ ਦੇ ਕੰਮ ਚੱਲ ਰਹੇ ਆ, ਗਲੀਆਂ ਨਾਲੀਆਂ ਦਾ ਨਾਲੀਆਂ ਦਾ ਤਾਂ ਚਲੋ ਝੰਜਟ ਹੀ ਖਤਮ ਕੀਤਾ ਜਾ ਰਿਹਾ ਵਾ, ਸੀਵਰੇਜ ਬਹੁਤ ਟੌਪ ਦੇ ਪਾ ਕੇ ਤੇ ਮਤਲਬ ਪਿੰਡ ਵਾਸੀਆਂ ਲਈ ਬਹੁਤ ਵਧੀਆ ਗਲੀਆਂ ਬਣਾਈਆਂ ਜਾ ਰਹੀਆਂ।